ਮੈਂ ਤਾਂ ਆਪਣੇ ਦਾਦਾ ਜੀ ਤੋਂ ਇੱਕੋ ਹੀ ਚੀਜ਼ ਸਿੱਖੀ ਹੈ ਵੀ ਭਾਈ, ਜੇ ਇੱਥੇ ਰਹਿਣਾ ਤਾਂ ਆਪਣੀ ਪੱਗ ਨੂੰ ਦਾਗ ਨਾ ਲੱਗਣ ਦਿਓ। ਨਹੀਂ, ਆਪਣੇ ਕੰਮ ਕਰੋ, ਸਾਰੀ ਦੁਨੀਆ ਕਰਦੀ ਹੈ, ਤੁਸੀਂ ਵੀ ਉਵੇਂ ਕਰੋ। ਇਹਦੇ ਵਿੱਚ ਜੇ ਕੰਮ ਪੈਸੇ ਬਣਾਉਣੇ ਆ ਜਾਂ ਆਪਣੇ ਮਹਿਲ ਬਣਾਉਣੇ ਆ, ਫਿਰ ਤੁਹਾਨੂੰ ਕਿਤੇ ਵੀ ਕਿਸੇ ਨੇ ਮਾਫ ਨਹੀਂ ਕਰਨਾ। ਚੰਡੀਗੜ੍ਹ 'ਚ ਮਨੀਸ਼ ਤਿਵਾੜੀ ਜੀ ਗਲ 'ਚ ਪਾਈ ਫਿਰ ਰਹੇ ਆ, ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ। ਤੁਹਾਨੂੰ ਉਰੇ ਕਿਉਂ ਬੇਵਕੂਫ ਬਣਾ ਰਹੇ ਹੋ ਤੁਸੀਂ? ਲੁਧਿਆਣੇ 'ਚ, ਪੰਜਾਬ 'ਚ ਕਿਉਂ ਤਮਾਸ਼ਾ ਕਰ ਰਹੇ ਹੋ? ਉੱਥੇ ਕੇਜਰੀਵਾਲ ਕਹਿ ਰਿਹਾ ਸੋਨੀਆ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਕਹਿ ਰਿਹਾ ਕੇਜਰੀਵਾਲ ਜਿੰਦਾਬਾਦ, ਤੇ ਉਰੇ ਤੁਸੀਂ ਪੱਪੀ ਤੇ ਰਾਜਾ ਕੀ ਕਰ ਰਹੇ ਹੋ, ਮੈਨੂੰ ਇਹ ਸਮਝਾਓ। ਜਦੋਂ ਦੋਨੋਂ ਕੈਪੀਟਲ ਰਾਜਧਾਨੀਆਂ 'ਚ ਤੁਹਾਡੇ ਸਮਝੌਤੇ ਆ, ਪੰਜਾਬ 'ਚ ਤੁਸੀਂ ਅਲੱਗ-ਅਲੱਗ ਕਰਦੇ ਕਿਉਂ? ਇਹ ਸਾਰਾ ਪਰਿਵਾਰ ਬੈਠਾ ਹੈ ਜਿਹੜਾ ਆਪਣਾ, ਤੇ ਵੱਡੀ ਗੱਲ ਇਹ ਹੈ ਵੀ ਆਪਣੇ ਜਿਹੜੇ ਘਰ ਨੇ, ਪਰਿਵਾਰ ਨੇ, ਇਹਨਾਂ ਦੇ ਬੱਚੇ ਵੀ, ਵਾਈਫ ਵੀ, ਆਂਟੀ ਵੀ। ਦੇਖੋ, ਪੋਲੀਟੀਕਲ ਬੰਦਿਆਂ ਲਈ ਹਰ ਨੂੰ ਆਪਣਾ ਪਰਿਵਾਰ ਸਮਝਣਾ ਤੇ ਘਰ ਦੇ ਡਰਾਇੰਗ ਰੂਮ, ਬੈੱਡਰੂਮ, ਹਰ ਜਗ੍ਹਾ ਪੂਜਾ ਰੂਮ ਲੈ ਕੇ ਜਾਣਾ। ਤੇ ਜੇ ਆਪਾਂ ਇਹਨਾਂ ਨਾਲ ਵਿਸ਼ਵਾਸਘਾਤ ਕਰਾਂਗੇ, ਜੇ ਇਹਨਾਂ ਨਾਲ ਹੀ ਕੋਈ ਚੁਸਤ ਚਲਾਕੀ ਕਰਾਂਗੇ, ਤੇ ਫਿਰ ਸਾਡਾ, ਮੈਂ ਸਮਝਦਾ, ਜੀਵਨ ਜਾਂ ਜੰਮਣ ਆਉਣ ਦਾ ਮਕਸਦ, ਜੇ ਪੈਸੇ ਬਣਾਉਣੇ ਆ, ਹੋਰ ਕੁਝ ਕਰਨਾ, ਫਿਰ ਬਿਜ਼ਨਸ ਕਰ ਲਓ, ਕਾਰੋਬਾਰ ਕਰ ਲਓ, ਪੋਲਿਟਿਕਸ ਕਿਉਂ ਆਉਣਾ? ਮੈਂ ਤਾਂ ਆਪਣੇ ਦਾਦਾ ਜੀ ਤੋਂ ਇੱਕੋ ਹੀ ਚੀਜ਼ ਸਿੱਖੀ ਹੈ ਵੀ ਭਾਈ, ਜੇ ਇੱਥੇ ਰਹਿਣਾ ਤਾਂ ਆਪਣੀ ਪੱਗ ਨੂੰ ਦਾਗ ਨਾ ਲੱਗਣ ਦਿਓ। ਨਹੀਂ, ਆਪਣੇ ਕੰਮ ਕਰੋ, ਸਾਰੀ ਦੁਨੀਆ ਕਰਦੀ ਹੈ, ਤੁਸੀਂ ਵੀ ਉਵੇਂ ਕਰੋ। ਇਹਦੇ ਵਿੱਚ ਜੇ ਕੰਮ ਪੈਸੇ ਬਣਾਉਣੇ ਆ ਜਾਂ ਆਪਣੇ ਮਹਿਲ ਬਣਾਉਣੇ ਆ, ਫਿਰ ਤੁਹਾਨੂੰ ਕਿਤੇ ਵੀ ਕਿਸੇ ਨੇ ਮਾਫ ਨਹੀਂ ਕਰਨਾ। ਅੱਜ ਹੀ ਮੈਂ ਇੰਟਰਵਿਊ ਸੁਣ ਰਿਹਾ ਸੀ, ਮੈਂ ਦੇਖੋ ਜਿਵੇਂ ਤੁਸੀਂ ਸਾਰਿਆਂ ਨੂੰ ਮੇਰੇ ਤੋਂ ਵੱਧ ਪਤਾ। ਅੱਜ ਮੈਂ ਦੇਖ ਰਿਹਾ ਸੀ ਸਵੇਰੇ ਕਨ੍ਹਈਆ ਮਿੱਤਲ, ਨਾ, ਕਨ੍ਹਈਆ ਕਮਈਆ, ਉਹਦੇ ਤੁਸੀਂ ਦੇਖਿਆ ਹੋਣਾ ਕੱਲ ਕੇਜਰੀਵਾਲ ਸਾਹਿਬ ਉਹਦੀ ਕੰਪੇਨ ਕਰਦੇ, ਉਹਨੂੰ ਸਭ ਨੂੰ ਸਮਝਾ ਰਹੇ ਸੀ ਵੀ ਇੱਥੇ ਝਾੜੂ ਨਹੀਂ ਗਾ, ਇੱਥੇ ਪੰਜਾ ਏ, ਤੇ ਝਾੜੂ ਵਾਲਿਆਂ ਨੇ ਪੰਜੇ ਤੇ ਵੋਟ ਲਾਉਣੀ। ਤੇ ਜਦੋਂ ਜਿਹੜੀ ਰਾਹੁਲ ਗਾਂਧੀ ਵਾਲੀ ਕੰਸਟੀਚੁਐਂਸੀ ਆ, ਜਿੱਥੇ ਰਾਹੁਲ ਗਾਂਧੀ ਵੋਟ ਪਾਉਂਦਾ ਹੈ ਦਿੱਲੀ, ਉੱਥੇ ਰਾਹੁਲ ਗਾਂਧੀ ਸਾਰਿਆਂ ਨੂੰ ਸਮਝਾ ਰਿਹਾ ਵੀ ਨਹੀਂ, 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 ਤੁਸੀਂ ਕਿਤੇ ਉੱਥੇ ਪੰਜਾ ਦੇਖੀ ਜਾਓ, ਆਪਣਾ ਇਸ ਵਾਰ ਝਾੜੂ ਆ ਇੱਥੇ, ਕਿਉਂਕਿ ਸਮਝੌਤਾ ਹੈ। ਉਹ ਕਹਿ ਰਿਹਾ ਝਾੜੂ ਨੂੰ ਵੋਟ ਪਾਓ। ਚੰਡੀਗੜ੍ਹ 'ਚ ਮਨੀਸ਼ ਤਿਵਾੜੀ ਜੀ ਗਲ 'ਚ ਪਾਈ ਫਿਰ ਰਹੇ ਆ, ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ। ਤੁਹਾਨੂੰ ਉਰੇ ਕਿਉਂ ਬੇਵਕੂਫ ਬਣਾ ਰਹੇ ਹੋ ਤੁਸੀਂ? ਲੁਧਿਆਣੇ 'ਚ, ਪੰਜਾਬ 'ਚ ਕਿਉਂ ਤਮਾਸ਼ਾ ਕਰ ਰਹੇ ਹੋ? ਉੱਥੇ ਕੇਜਰੀਵਾਲ ਕਹਿ ਰਿਹਾ ਸੋਨੀਆ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਕਹਿ ਰਿਹਾ ਕੇਜਰੀਵਾਲ ਜਿੰਦਾਬਾਦ, ਤੇ ਉਰੇ ਤੁਸੀਂ ਪੱਪੀ ਤੇ ਰਾਜਾ ਕੀ ਕਰ ਰਹੇ ਹੋ, ਮੈਨੂੰ ਇਹ ਸਮਝਾਓ। ਜਦੋਂ ਦੋਨੋਂ ਕੈਪੀਟਲ ਰਾਜਧਾਨੀਆਂ 'ਚ ਤੁਹਾਡੇ ਸਮਝੌਤੇ ਆ, ਪੰਜਾਬ 'ਚ ਤੁਸੀਂ ਅਲੱਗ-ਅਲੱਗ ਕਰਦੇ ਕਿਉਂ?
ਲੋਕ ਭੋਲੇ ਹੋ ਸਕਦੇ ਆ, ਲੋਕ ਬੇਵਕੂਫ ਕਿਵੇਂ ਤੁਸੀਂ ਬਣਾ ਲਓਗੇ ਬਈ? ਇੱਕ ਗੱਲ ਤਾਂ ਤੁਸੀਂ ਦੱਸੋ ਨਾ ਵੀ ਤੁਸੀਂ ਦੋਨੋਂ ਉਰੇ ਇਲੈਕਸ਼ਨ ਲੜ ਰਹੇ ਹੋ ਅਲੱਗ-ਅਲੱਗ। ਤੁਸੀਂ ਦੱਸੋ, ਪਾਰਲੀਮੈਂਟ ਜਾਣ ਵੇਲੇ ਤੁਹਾਡਾ ਇੰਡੀਆ ਅਲਾਇੰਸ ਹੈਗਾ ਨਾ, ਇੰਡੀ ਅਲਾਇੰਸ ਜਿਹਨੂੰ ਕਹਿੰਦੇ ਆ, ਤੇ ਫਿਰ ਉਰੇ ਵੋਟ ਅਲੱਗ-ਅਲੱਗ ਮਿਲਣ ਦਾ ਮੈਨੂੰ ਸਮਝਾਓ ਕੀ ਮਤਲਬ ਹੈ? ਕਿਹਨੂੰ ਕੀ ਚਾਹੁੰਦੇ ਕੀ ਹੋ ਤੁਸੀਂ? ਕਲੀਅਰ ਤਾਂ ਕਰੋ ਨਾ ਵੀ ਤੁਸੀਂ ਵੋਟ ਦੱਸੋ ਕਿਹਦੇ ਲਈ ਚਾਹ ਰਹੇ ਹੋ। ਜਦੋਂ Kejriwal ਪੰਜਾਬ ਆ ਜਾਂਦਾ, ਉਹ ਕਹਿੰਦਾ ਸੋਨੀਆ ਗਾਂਧੀ ਮੁਰਦਾਬਾਦ, ਜਦੋਂ ਦਿੱਲੀ ਪਹੁੰਚ ਜਾਂਦਾ, ਕਹਿੰਦਾ ਜ਼ਿੰਦਾਬਾਦ। ਹੁਣ ਤੁਸੀਂ ਆਪ ਦੱਸੋ, ਜਿਹੜੇ ਵੀ ਕਾਂਗਰਸ ਵਾਲੇ, ਆਮ ਆਦਮੀ ਵਾਲੇ ਆ, ਉਹਨਾਂ ਨੂੰ ਜੇ ਆਪਾਂ ਤੁਸੀਂ ਗੱਲ ਕਰੋ ਵੀ ਤੁਸੀਂ ਦੱਸੋ ਤਾਂ ਸਹੀ ਵੀ ਤੁਹਾਡੀ ਕੰਪਨੀ ਕਿਹੜੀ ਹੈ, ਤੁਹਾਡਾ ਬ੍ਰਾਂਡ ਕਿਹੜਾ ਹੈ, ਤੇ ਦੋਗਲੇ ਹੋ। ਇਹ ਕਿਸ ਤਰੀਕੇ ਨਾਲ ਪੰਜਾਬ ਤੇ ਪੰਜਾਬ ਦੀ ਬੀਜੇਪੀ ਦਾ ਮੋਰਾਲ ਕਿਸ ਤਰੀਕੇ ਨਾਲ ਬੂਸਟ ਹੋਏਗਾ ਤੇ ਕਿਸ ਤਰੀਕੇ ਨਾਲ ਉਹ ਪੰਜਾਬ ਵਾਸੀਆਂ ਨੂੰ ਅੱਜ ਸੰਬੋਧਨ ਕਰਕੇ ਲਗਾਤਾਰ 2 ਦਿਨ ਹੁਣ ਤੇ ਅਗਲੇ ਡੇਟ 'ਚ 2 ਦਿਨ ਫਿਰ ਆਉਣਗੇ, ਤੇ ਕਿਸ ਤਰੀਕੇ ਨਾਲ ਉਹ ਇੱਕ ਮੈਸੇਜ, ਇੱਕ ਸੁਨੇਹਾ ਦਿੰਦੇ ਆ। ਤੇ ਦੂਜੇ ਪਾਸੇ ਉਹ ਸ਼ਕਤੀਆਂ ਚੱਲ ਪਈਆਂ ਜਿਨ੍ਹਾਂ ਨੇ ਪਹਿਲਾਂ ਪ੍ਰਧਾਨ ਮੰਤਰੀ ਨੂੰ ਵਾਪਸ ਕੀਤਾ ਸੀ। ਨਹੀਂ, ਉਦੋਂ ਜਿਸ ਕਰਜ਼ੇ ਮਾਫ ਰਹਿੰਦੇ, ਫੈਕਟਰੀਆਂ ਲਈ ਟੈਕਸ ਹੌਲੀਡੇ ਹਿਮਾਚਲ ਵਾਂਗੂ, ਉੱਤਰਾਖੰਡ ਵਾਂਗੂ ਦੇਣ ਆ ਰਹੇ ਸੀ, ਉਦੋਂ ਵੀ ਉਹ 20 ਬੰਦਿਆਂ ਨੇ ਪ੍ਰਧਾਨ ਮੰਤਰੀ ਜੀ ਨੂੰ ਵਾਪਸ ਕੀਤਾ ਸੀ ਗੋਰਖਪੁਰ ਸਾਹਿਬ ਨੂੰ। ਪਰ ਇਸ ਵਾਰ ਸਾਰਿਆਂ ਨੇ ਅਸੀਂ ਇਹ ਬੇਨਤੀ ਕੀਤੀ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਵੀ ਤੁਸੀਂ ਬੀਜੇਪੀ ਦੇ ਇਲੈਕਸ਼ਨ ਲੜੇ, ਆਪਣੇ ਪੈਰ ਜਮਾਵਾਂਗੇ। ਤੇ ਚਲੋ ਇਸ ਵਾਰ ਫੈਸਲਾ ਕੀਤਾ, ਬੀਜੇਪੀ ਪਹਿਲਾਂ ਇਲੈਕਸ਼ਨ ਨਹੀਂ ਲੜਦੀ ਸੀ, ਪਹਿਲੀ ਵਾਰ ਲੁਧਿਆਣੇ ਇਲੈਕਸ਼ਨ ਆ ਜਿਹੜੀ ਉਹ ਬੀਜੇਪੀ ਲੜ ਰਹੀ ਹੈ। ਜਦੋਂ ਮੇਰੇ ਵਰਗੇ ਸਰਦਾਰ ਬੇਅੰਤ ਸਿੰਘ ਦੇ ਜਿਹੜੇ ਪੋਤੇ ਜਿਨ੍ਹਾਂ ਨੇ ਕਾਂਗਰਸ ਬਣਾਈ, ਉਹ ਕਾਂਗਰਸ ਛੱਡ ਕੇ ਅੱਜ ਬੀਜੇਪੀ 'ਚ ਖੜੇ ਆ, ਤੇ ਇਹਨਾਂ ਦੇ ਨਾਲ ਰਹਿ ਕੌਣ ਗਿਆ? ਇਹ ਤਾਂ ਸਿਰਫ ਇੱਕ ਦੂਜੇ ਦੀਆਂ ਪੱਗਾਂ ਲਾਹੁਣ ਵਾਲੇ ਆ। ਪ੍ਰਤਾਪ ਬਾਜਵਾ ਰਾਜੇ ਵੜਿੰਗ ਦੀ ਲਾਹ ਲੈਂਦਾ, ਪ੍ਰਤਾਪ ਬਾਜਵਾ ਚੰਨੀ ਦੀ ਲਾਹ ਲੈਂਦਾ, ਚੰਨੀ ਨੂੰ ਨਹੀਂ ਕੋਈ ਲੱਭਦਾ, ਨਵਜੋਤ ਸਿੱਧੂ ਦੀ ਲਾਹ ਲੈਂਦਾ, ਤੇ ਸਿੱਧੂ ਨੂੰ ਕੋਈ ਨਹੀਂ ਲੱਭਦਾ, ਪ੍ਰਗਟ ਸਿੰਘ ਦੀ ਲਾਹ ਲੈਂਦਾ। ਜੇ ਕੋਈ ਨਾ ਲੱਭੇ ਫਿਰ ਖਹਿਰਾ ਤਾਂ ਰਹਿ ਗਈ।